ਜਿੰਨਾ ਕੋਲੇ ਮਵਾ ਹੈ ਨਹੀਂ ਉਹ ਪੁੱਛੀ ਦੁੱਖ ਸੋਹਣਿਆ ਵੇ ਤਾ ਕਿਥੋਂ ਮਿਲੂ ਜਦੋਂ ਹੈ ਨਹੀਂ ਰੁੱਖ ਸੋਹਣਿਆ ਉਹ ਬੰਦਾ ਰੋਂਦਾ ਪਿੱਛੋਂ ਵੇਖ ਵੇਖ ਥਾਂਵਾ ਉਹ ਬੰਦਾ ਰੋਂਦਾ ਪਿੱਛੋਂ ਵੇਖ ਵੇਖ ਓਥਾਂਵਾ ਵੇ ਦੁੱਧਾ ਨਾਲ ਪੁੱਤ ਪਾਲ ਕੇ ਉਹ ਪਿਛੋ ਪਾਣੀ ਨੂੰ ਦਰਸ ਦਿਆਂ ਬਾਵਾ ਵੇ ਦੁੱਧਾ ਨਾਲ ਪੁੱਤ ਪਾਲ ਕੇ ਕਿ ਸਭ ਦੀ ਐ ਸਾਬ ਲੈ ਇਹ ਮਾਂ ਤੇ ਰੱਬ ਰੂਪ ਐ ਸਭ ਦੀ ਐ ਸਾਬ ਲੈ ਇਹ ਮਾਂ ਤੇ ਰੱਬ ਰੂਪ ਐ ਰਾਜਿਆ ਨੂੰ ਜਮਦੀ ਇਹ ਭਗਤੀ ਸਰੂਪ ਹੈ ਇਹ ਰਾਜਿਆ ਨੂੰ ਜਮਦੀ ਇਹ ਭਗਤੀ ਸਰੂਪ ਹੈ ਉਹ ਤੈਨੋਂ ਮੈਂ ਵੀ ਵੀਰਾ ਉਹ ਬੇਬੇ ਬੇਬੇ ਗਾਵਾ ਤੈਨੋਂ ਮੈਂ ਵੀ ਵੀਰਾ ਉਹ ਮੇਰੀ ਬੇਬੇ ਬੇਬੇ ਓਏ ਗਾਵਾ ਤੇ ਦੁੱਧਾਂ ਨਾਲ ਪੁੱਤ ਪਾਲ ਕੇ ਉਹ ਪਿੱਛੋਂ ਪਾਣੀ ਨੂੰ ਤਰਸਦਿਆਂ ਉਹ ਕਈ ਮਾਵਾਂ ਤੇ ਦੁੱਧਾਂ ਨਾਲ ਪੁੱਤ ਪਾਲ ਕੇ ਨੇ ਅੱਜ ਲੋ ਮੈਨੂੰ ਮਹਾਰਾਜ ਨੇ ਇੱਦਾਂ ਗਾਉਂ ਲਾਇਆ ਨਾ 2013 ਦੀ ਗੱਲ ਐ 2013 14 15 16 ਉਦੋਂ ਇਹ ਗੱਲਾਂ ਆਵ ਸੁਣਦੇ ਹੁੰਦੇ ਸੀ ਬਾਬਿਓ ਕਿ ਉਧਰ ਨਾਲ ਜਿਹੜਾ ਉਹ ਸਮਰੂਰ ਬਰਨਾਲੇ ਬਠਿੰਡੇ ਵਾਲਾ ਕੋਟ ਵਾਲਾ ਮੁਕਸਰ ਵਾਲਾ ਏਰੀਆ ਹੈ ਇੱਧਰ ਫਰਕ ਹੈ ਭਾਈ ਇੱਧਰ ਫਰਕ ਹੈ ਇੱਧਰ ਨਹੀਂ ਹੋਵੇਂ ਵਾਲੀ ਮਾਇਆ ਮਾਇਆ ਨੂੰ ਪੈਂਦੇ ਲੋਕ ਕੰਮੇ ਵੀ ਐ ਕੰਮ ਕਰਦੇ ਐ ਮਾਪੇ ਨੂੰ ਉਹਨਾਂ ਦਾ ਖਿਆਲ ਰੱਖਦੇ ਐ ਪਰ ਮਾਫ ਕਰਿਓ ਅੱਜ ਕੋਈ ਵਿਰਲੀ ਵਿਰਲੀ ਕੰਸੋ ਪੈਣ ਲੱਗ ਗਈ ਨਾ ਪੈਣ ਦਿਓ ਯਾਰ ਇਹ ਇਹ ਕਿਸੇ ਈਲੇ ਕਬੀਲੇ ਲਈ ਜਦੋਂ ਐਡੀ ਕੋਈ ਸਟੇਟਮੈਂਟ ਹੁੰਦੀ ਆ ਨਾ ਆਸੇ-ਪਾਸੇ ਹੋਰ ਪਾਸੇ ਪੰਜਾਬ ਸਾਰਾ ਇੱਕ ਹੀ ਆ ਪਰ ਕਲਚਰ ਹੈ ਨਾ ਪੁਆਦ ਦਾ ਆਪਣਾ ਹੈ ਮਾਝ ਦਾ ਆਪਣਾ ਹੈ ਦੁਆਬੇ ਦਾ ਆਪਣਾ ਹੈ ਮਲਵਈਆਂ ਦਾ ਆਪਣਾ ਹੈ ਤਾਂ ਉਹ ਪਤਾ ਨਹੀਂ ਸਾਡੇ ਪੁਰਖਿਆਂ ਦੀ ਕਿੰਨੀਆਂ ਪੀੜੀਆਂ ਦੀ ਉਹ ਮਿਹਨਤੋਂ ਸੰਸਕਾਰ ਰੰਗ ਚੜ੍ਹੇ ਹੋਣਗੇ ਉਹਨਾਂ ਨੇ ਨਾ ਉਤਰਨ ਦਿਓ ਅੱਜ ਫਿਰ ਬੋਲਦੇ ਕੋਈ ਟਾਵਾਂ ਟੱਲਾ ਕਿ ਭਾਈ ਮਾ ਬਾਬਰ ਨੂੰ ਨਹੀਂ ਪੁੱਛਦੇ ਤੇ ਆਪਾਂ ਜ਼ਿੰਮੇਵਾਰ ਆ ਯਾਰ ਆਪਾਂ ਇਨਸਾਨ ਆ ਆਪਾਂ ਜ਼ਿੰਮੇਵਾਰ ਆ ਚੱਲ ਕਰਕੇ ਰੱਖਿਓ ਮੋਲ ਹਾਂ ਆਜੋ ਮਸਤ ਬਣਾ ਦੇਣਗੇ ਸੁਣਾਉਣਾ ਹੋਰ ਤੁਹਾਨੂੰ ਇੱਕ ਤਾੜੀ ਮਾਰਨੀ ਬੇਬੇ ਖਿੱਚ ਕੇ ਜਾਈਂ ਹਾਂ